1965 ਦੀ ਲੜਾਈ ਦੇ ਵਿੱਚ ਸ਼ਹੀਦ ਹੋ ਜਾਂਦਾ ਨੌਜਵਾਨ, ਉਸ ਦੀ ਭੈਣ ਆਪਣੀ ਮਾਂ ਨੂੰ, ਆਪਣੇ ਬਾਪੂ ਨੂੰ ਪੁੱਛਦੀ ਏ, ਮੇਰੇ ਵੀਰੇ ਨੇ ਕਦੋਂ ਆਣਾ? ਤੇ ਉਸ ਵੇਲੇ ਦੀਆਂ ਲਾਈਨਾਂ ਤੁਹਾਡੇ ਸੇਵਾ ਤੇ ਪੇਸ਼ ਕਰਨ ਲੱਗਾ ਹਾਂ। ਕਈ ਮੁੱਦਤਾਂ ਗੁਜ਼ਰ ਗਈਆਂ, ਕਈ ਮੁੱਦਤਾਂ ਗੁਜ਼ਰ ਗਈਆਂ, ਖਤ ਵੀਰੇ ਦਾ ਮੁੜ ਨਾ ਆਇਆ। ਕਈ ਮੁੱਦਤਾਂ ਗੁਜ਼ਰ ਗਈਆਂ, ਖਤ ਵੀਰੇ ਦਾ ਮੁੜ ਨਾ ਆਇਆ। ਮਾਂ ਜਵਾਬ ਦਿੰਦੀ ਹੈ ਜੀ, ਪੁੱਤ ਦੇ ਕੇ ਵਤਨਾਂ ਨੂੰ, ਪੁੱਤ ਦੇ ਕੇ ਵਤਨਾਂ ਨੂੰ, ਨੀ ਮੈਂ ਦੁੱਧ ਦਾ ਕਰਜ਼ ਮੁਕਾਇਆ। ਪੁੱਤ ਦੇ ਕੇ ਵਤਨਾਂ ਨੂੰ, ਨੀ ਮੈਂ ਦੁੱਧ ਦਾ ਕਰਜ਼ ਮੁਕਾਇਆ। ਫਿਰ ਆਪਣੇ ਬਾਪੂ ਨੂੰ ਪੁੱਛਦੀ ਏ, ਵਰ੍ਹਾ ਤੀਜੜਾ ਚੜ੍ਹ ਪਿਆ ਏ, ਵਰ੍ਹਾ ਤੀਜੜਾ ਚੜ੍ਹ ਪਿਆ ਏ, ਖਤ ਵੀਰੇ ਦਾ ਮੁੜ ਨਾ ਆਇਆ। ਵਰ੍ਹਾ ਤੀਜੜਾ ਚੜ੍ਹ ਪਿਆ ਏ, ਖਤ ਵੀਰੇ ਦਾ ਮੁੜ ਨਾ ਆਇਆ। ਕਿਤੇ ਵੀਰੇ ਵਰਗੀ ਵੇ, ਕਿਤੇ ਵੀਰੇ ਵਰਗੀ ਵੇ, ਬਾਪੂ ਨਜ਼ਰੀਂ ਪਵੇ ਨਾ ਜਵਾਨੀ। ਕਿਤੇ ਵੀਰੇ ਵਰਗੀ ਵੇ, ਕਿਤੇ ਨਜ਼ਰੀਂ ਪਵੇ ਨਾ ਜਵਾਨੀ। ਬਾਪੂ ਜਵਾਬ ਦਿੰਦਾ, ਧੰਨ ਜਿਗਰਾ ਬਾਪੂ ਦਾ, ਧੰਨ ਜਿਗਰਾ ਬਾਪੂ ਦਾ, ਜਿਹਨੇ ਪੁੱਤ ਦੀ ਦਿੱਤੀ ਕੁਰਬਾਨੀ। ਧੰਨ ਜਿਗਰਾ ਬਾਪੂ ਦਾ, ਜਿਹਨੇ ਪੁੱਤ ਦੀ ਦਿੱਤੀ ਕੁਰਬਾਨੀ। ਫਿਰ ਆਪਣੀ ਮਾਂ ਨੂੰ ਪੁੱਛਦੀ ਏ, ਕੇਸ ਲਮਕਣ ਭਾਬੀ ਦੇ, ਕੇਸ ਲਮਕਣ ਭਾਬੀ ਦੇ, ਜਿਵੇਂ ਨਾਗ ਨੀ ਅੱਧ ਮੋਏ। ਮਾਂ ਜਵਾਬ ਦਿੰਦੀ ਏ, ਜਾ ਕੇ ਕਹਿ ਦੇ ਭਾਬੀ ਨੂੰ, ਜਾ ਕੇ ਕਹਿ ਦੇ ਭਾਬੀ ਨੂੰ, ਇੱਕ ਹੰਝੂ ਨਾ ਸ਼ਹੀਦਾਂ ਨੂੰ ਰੋਏ। ਜਾ ਕੇ ਕਹਿ ਦੇ ਭਾਬੀ ਨੂੰ, ਇੱਕ ਹੰਝੂ ਨਾ ਸ਼ਹੀਦਾਂ ਨੂੰ ਰੋਏ।
ਖਾਲੀ ਬਿਸਤਰ ਵੀਰੇ ਦਾ, ਖਾਲੀ ਬਿਸਤਰ ਵੀਰੇ ਦਾ, ਆਇਆ ਅੱਜ 4 ਵਜੇ ਦੀ ਲਾਰੀ। ਖਾਲੀ ਬਿਸਤਰ ਵੀਰੇ ਦਾ, ਆਇਆ 4 ਵਜੇ ਦੀ ਲਾਰੀ। ਮਾਂ ਪੁੱਛਦੀ ਹੈ, ਉਹਨਾਂ ਬਿਸਤਰ ਕੀ ਕਰਨੇ, ਉਹਨਾਂ ਬਿਸਤਰ ਕੀ ਕਰਨੇ, ਜਿਨ੍ਹਾਂ ਨੀਂਦ ਵਤਨ ਤੋਂ ਵਾਰੀ। ਉਹਨਾਂ ਬਿਸਤਰ ਕੀ ਕਰਨੇ, ਉਹਨਾਂ ਬਿਸਤਰ ਕੀ ਕਰਨੇ, ਜਿਨ੍ਹਾਂ ਨੀਂਦ ਵਤਨ ਤੋਂ ਵਾਰੀ, ਜਿਨ੍ਹਾਂ ਨੀਂਦ ਵਤਨ ਤੋਂ ਵਾਰੀ, ਜਿਨ੍ਹਾਂ ਨੀਂਦ ਵਤਨ ਤੋਂ ਵਾਰੀ।